ਤੁਸੀਂ ਦੇਖ ਰਹੇ ਹੋ News89 Punjab Himachal. ਇਸ ਵਕਤ ਅਸੀਂ ਮੁਕੇਰੀਆਂ ਦੇ ਪਿੰਡ ਚੀਮਾ ਪੋਤਾ 'ਚ ਮੌਜੂਦ ਹੈ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇੱਕ ਅੱਖਾਂ ਤੋਂ ਬਲਾਈਂਡ ਨੌਜਵਾਨ ਮਨਜਿੰਦਰਜੀਤ ਸਿੰਘ ਨੇ UGC ਨੈੱਟ ਦੇ ਪੇਪਰ ਦੇ ਵਿੱਚ ਇੱਕ ਮੁਕਾਮ ਹਾਸਲ ਕੀਤਾ। ਤਸਵੀਰਾਂ ਦੇਖ ਸਕਦੇ ਹੋ ਕਿ ਬਲਾਈਂਡ, ਅੱਖਾਂ ਤੋਂ ਬਲਾਈਂਡ ਨੌਜਵਾਨ ਜਿਹੜਾ ਹੈਗਾ, ਉਸਨੇ ਪੰਜਾਬ ਦਾ ਨਾਮ ਜਿਹੜਾ ਪੂਰੀ ਦੁਨੀਆ ਦੇ ਵਿੱਚ ਰੋਸ਼ਨ ਕੀਤਾ। UGC ਦੇ ਜਿਹੜਾ ਨੈੱਟ ਦਾ ਜਿਹੜਾ ਐਗਜ਼ਾਮ ਦੇ ਵਿੱਚ ਆਪਣਾ ਦਰਜ ਨਾਮ ਕਰਵਾਇਆ ਤੇ ਹੌਸਲੇ ਦੇਖੋ ਉਸ ਨੌਜਵਾਨ ਦੇ ਤੁਸੀਂ ਵੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ News89 Punjab Himachal, ਮੈਂ ਜੋਨੀ ਗਹਿਰਾ। ਇਸ ਵਕਤ ਅਸੀਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਹਲਕਾ ਮੁਕੇਰੀਆਂ ਦੇ ਕਸਬਾ ਪਿੰਡ ਚੀਮਾ ਪੋਤਾ ਵਿੱਚ ਮੌਜੂਦ ਹਾਂ, ਜਿੱਥੇ ਤੁਹਾਨੂੰ ਦੱਸ ਦਈਏ ਵੀ ਨਿਗਾਹ ਹੋਣ ਦੇ ਬਾਵਜੂਦ ਵੀ ਜਿਹੜਾ ਸਾਡਾ ਨੌਜਵਾਨ ਹੈਗਾ ਆ, ਆਸੇ-ਪਾਸੇ ਨਸ਼ਿਆਂ ਵਾਲੇ ਪਾਸੇ ਜਾਂ ਹੋਰ ਕਿਸੇ ਦਲਦਲ ਦੇ ਵਿੱਚ ਫਸ ਜਾਂਦਾ। ਪਰ ਇਸ ਵਕਤ ਜਿਹੜਾ ਨੌਜਵਾਨ ਤੁਹਾਨੂੰ ਅਸੀਂ ਮਿਲਾਉਣ ਜਾ ਰਹੇ ਹਾਂ, ਮਨਿੰਦਰਜੀਤ ਸਿੰਘ ਜੀ, ਜਿਸ ਦੀਆਂ ਅੱਖਾਂ ਤੋਂ ਬਲਾਈਂਡ ਹੋਣ ਤੋਂ ਬਾਅਦ ਵੀ UGC ਦਾ ਟੈਸਟ ਜਿਹੜਾ ਹੈ ਉਹ ਕਲੀਅਰ ਕੀਤਾ। ਉਹ ਸਾਡੇ ਨਾਲ ਇਸ ਵੇਲੇ ਮਨਿੰਦਰ ਜੀ ਪਹੁੰਚ ਮੌਜੂਦ ਨੇ। ਮਨਜਿੰਦਰ ਨਾਲ ਪਹਿਲਾਂ ਗੱਲ ਕਰਾਂਗੇ। ਮਨਜਿੰਦਰ, ਪਹਿਲਾਂ ਤਾਂ ਤੁਹਾਨੂੰ ਬਹੁਤ ਮੁਬਾਰਕਾਂ।
ਹਾਂਜੀ, ਤੁਹਾਨੂੰ ਵੀ ਬਹੁਤ ਮੁਬਾਰਕ।
ਮਨਜਿੰਦਰ, ਜਦੋਂ ਤੁਸੀਂ ਇਹ UGC ਦਾ ਟੈਸਟ ਕਲੀਅਰ ਕੀਤਾ, ਕਿੰਨੀ ਕੁ ਖੁਸ਼ੀ ਮਹਿਸੂਸ ਹੋਈ?
ਬਹੁਤ ਖੁਸ਼ੀ ਤਾਂ ਮੈਨੂੰ ਬਹੁਤ ਹੋਈ ਸੀ।
ਆਪਣੀ ਸਟੱਡੀ ਬਾਰੇ ਦੱਸੋ, ਸਟੱਡੀ ਕਿੱਥੋਂ ਸ਼ੁਰੂ ਕੀਤੀ ਤੇ ਕਿੰਨੀ ਸਟੱਡੀ ਕੀਤੀ?
ਜੀ, ਮੈਂ ਸਟੱਡੀ ਨਰਸਰੀ ਤੋਂ ਸਟਾਰਟ ਕੀਤੀ, ਮੈਂ ਪੋਸਟ ਗ੍ਰੈਜੂਏਸ਼ਨ ਤੱਕ ਕੀਤੀ। ਮੈਂ MA Punjabi ਦੇ ਨਾਲ ਆਪਣੀ ਪੋਸਟ ਗ੍ਰੈਜੂਏਸ਼ਨ ਕੰਪਲੀਟ ਕੀਤੀ ਆ।
ਜਿਹੜੀ UGC ਦਾ ਟੈਸਟ ਤੁਸੀਂ ਕਲੀਅਰ ਕੀਤਾ, ਕਿੰਨੀ ਮਿਹਨਤ ਲੱਗੀ ਤੇ ਕਿਸ ਤਰ੍ਹਾਂ ਦਾ ਟੈਸਟ ਸੀਗਾ, ਕਿੰਨਾ ਟਫ ਸੀਗਾ, ਕੀ ਕਿਸ ਦਾ ਕਿੱਦਾਂ ਮੁਕਾਮ ਕੀਤਾ ਹਾਸਲ ਹੋਇਆ?
ਮਿਹਨਤ ਤਾਂ ਬਹੁਤ ਲੱਗੀ ਆ, ਕਿਉਂ ਮਟੀਰੀਅਲ ਲੱਭਣਾ ਹੁੰਦਾ ਹੈ ਤੇ ਉਹਦੇ ਲੈਵਲ 'ਤੇ ਤਿਆਰੀ ਕਰਨੀ ਹੁੰਦੀ ਆ।
ਬਲਾਈਂਡ ਹੋਣ ਦੇ ਬਾਵਜੂਦ ਵੀ ਤੁਹਾਨੂੰ ਜਿਹੜਾ ਕਿਵੇਂ ਜਿਹੜੀ ਪ੍ਰੀਖਿਆ ਤੁਸੀਂ ਲਿਖੀ ਹੈ, ਕਿਵੇਂ ਕਿਵੇਂ ਜਿਹੜਾ ਇਹਨੂੰ ਕੀਤਾ ਹੈਂਡਲ? ਜਦੋਂ ਤੁਸੀਂ ਪੇਪਰ ਟੈਸਟ ਦਿੱਤਾ ਹੈ, ਉਹਦੇ ਵਿੱਚ ਲਿਖਤੀ ਕੀਤਾ ਜਾਂ ਸਟੱਡੀ ਵਿੱਚ ਬੋਲ ਕੇ ਕੀਤਾ, ਕਿਵੇਂ ਕੀਤਾ ਹੈ ਟੈਸਟ ਨੂੰ ਪਾਸ ਕਿਵੇਂ ਕੀਤਾ?
ਕਿੱਦਾਂ? ਹਾਂਜੀ। ਮੈਂ ਮਤਲਬ
ਤੁਹਾਡੇ ਨਾਲ ਕੋਈ ਬੈਠਦਾ ਸੀ ਨਾਲ?
ਹਾਂ, ਮੇਰੇ ਨਾਲ ਇੱਕ ਸਕਰਾਈਬ ਹੁੰਦਾ, ਮੈਂ ਬੋਲਦਾ, ਉਹਨੇ ਲਿਖਣਾ ਹੁੰਦਾ, ਉਹ ਮੇਰੇ ਤੋਂ ਵਨ ਸਟੈਪ ਬਿਲੋ ਹੁੰਦਾ।
ਓਕੇ।
ਹਾਂਜੀ।
ਤੇ ਉਹ ਸਕਰਾਈਬ ਨੇ ਜੋ ਤੁਹਾਡੀ ਪ੍ਰੀਖਿਆ ਲਿਖੀ, ਤਾਂ ਇਸ ਵਕਤ ਤੁਸੀਂ ਜਦੋਂ ਸਕਰਾਈਬ ਨੇ ਜੋ ਤੁਸੀਂ ਬੋਲਣਾ ਉਹੀ ਸਕਰਾਈਬ ਨੇ ਲਿਖਣਾ ਹੈ ਨਾ?
ਹਾਂਜੀ, ਉਹ ਸਕਰਾਈਬ ਨੇ ਉਹੀ ਲਿਖਣਾ। ਮੈਂ ਉਹਨੂੰ ਜਿਵੇਂ ਦੱਸਣਾ, ਉਹਨੇ ਮੈਨੂੰ ਕੁਐਸਚਨ ਬੋਲ ਕੇ ਦੱਸਣਾ, ਮੈਂ ਫਿਰ ਉਹਨੂੰ ਆਨਸਰ ਦੱਸਣਾ, ਫਿਰ ਉਹਨੇ ਉਹ ਟਿਕ ਕਰਨਾ ਜੀ।
ਹੁਣ ਤੁਸੀਂ UGC ਦੀ ਜਿਹੜੀ ਪ੍ਰੀਖਿਆ ਪਾਸ ਕਰ ਲਈ ਹੈ, ਟੈਸਟ ਕਲੀਅਰ ਕਰ ਲਿਆ, ਕਿੰਨੇ ਨੰਬਰਾਂ ਚੋਂ ਕਿੰਨੇ ਨੰਬਰ ਤੁਹਾਡੇ ਆਏ ਆ? ਕਿੰਨੇ ਕਿੰਨੇ?
ਮੇਰੇ 300 ਚੋਂ 138 ਨੰਬਰ ਆਏ।
ਠੀਕ ਹੈ, ਕਿਵੇਂ ਖੁਸ਼ੀ ਮਹਿਸੂਸ ਹੋ ਰਹੀ ਹੈ?
ਹਾਂਜੀ।
ਚਲੋ ਧੰਨਵਾਦ ਜੀ, ਤੁਸੀਂ ਬੈਠੋ ਤੁਸੀਂ, ਮੈਂ ਤੁਹਾਡੇ ਫਾਦਰ ਸਾਹਿਬ ਨਾਲ ਗੱਲ ਕਰਾਂਗੇ। ਉਹਨਾਂ ਦੇ ਫਾਦਰ ਸਾਹਿਬ ਮੌਜੂਦ ਨੇ। ਫਾਦਰ ਸਾਹਿਬ, ਤੁਸੀਂ ਦੱਸੋ ਵੀ ਤੁਹਾਡਾ ਬੱਚਾ ਸਟਾਰਟਿੰਗ ਤੋਂ ਲੈ ਕੇ ਕੀ ਸਟੱਡੀ ਕੀਤੀ ਤੇ ਕਿੱਥੋਂ ਤੱਕ ਸਟੱਡੀ ਕੀਤੀ, ਤੇ ਜਿਹਦੀ ਲਾਈਟ ਜਾਣ ਦਾ ਕਾਰਨ ਕਿ ਸ਼ੁਰੂ ਤੋਂ ਹੀ ਇਸੇ ਤਰ੍ਹਾਂ ਸੀਗਾ ਜਾਂ ਥੋੜ੍ਹੇ ਟਾਈਮ ਬਾਅਦ ਜਿਹੜੀ ਲਾਈਟ ਇਹਨਾਂ ਦੀ ਅੱਖਾਂ ਦੀ ਜਿਹੜੀ ਗਈ?
News18 ਦੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਮਨਿੰਦਰਜੀਤ ਸਿੰਘ ਦਾ ਡੈਡੀ ਬੋਲ ਰਿਹਾ ਜੀ। ਮਨਿੰਦਰਜੀਤ ਸਿੰਘ ਸ਼ੁਰੂ ਤੋਂ ਹੀ ਪੜ੍ਹਨ ਦੇ ਵਿੱਚ ਬਹੁਤ ਹੁਸ਼ਿਆਰ ਸੀਗਾ। ਮਨਿੰਦਰਜੀਤ ਦੀ ਨਜ਼ਰ ਪਹਿਲਾਂ 75% ਸੀਗੀ ਜੀ, 25% ਨੂੰ ਨਜ਼ਰ ਆਉਂਦਾ ਸੀਗਾ ਜੀ। ਤੇ ਸ਼ੁਰੂ ਤੋਂ ਅਸੀਂ ਦਿੱਲੀ ਤੋਂ ਇਸ ਦਾ ਇਲਾਜ ਸ਼ੁਰੂ ਕੀਤਾ ਜੀ, ਜੋ ਸਾਨੂੰ ਤਸੱਲੀ ਬਖਸ਼ ਨਹੀਂ ਲੱਗਿਆ, ਕੋਈ ਖਾਸ ਰਿਜ਼ਲਟ ਨਹੀਂ ਨਿਕਲਿਆ ਤੇ ਅਸੀਂ ਉਸ ਤੋਂ ਬਾਅਦ ਪੰਜਾਬ ਆ ਗਏ ਜੀ। ਪੰਜਾਬ ਆ ਕੇ ਇਸ ਦਾ ਇਲਾਜ ਅੰਮ੍ਰਿਤਸਰ ਸਾਹਿਬ ਤੋਂ ਡਾਕਟਰ ਦਲਜੀਤ ਤੋਂ ਪ੍ਰੋਪਰ ਚੱਲਦਾ ਰਿਹਾ ਜੀ ਔਰ ਇਸ ਨੂੰ ਸ਼ੁਰੂ ਤੋਂ ਲੈ ਕੇ ਗ੍ਰੈਜੂਏਸ਼ਨ ਤੱਕ ਥੋੜ੍ਹਾ ਬਹੁਤਾ ਦਿਖਾਈ ਦਿੰਦਾ ਰਿਹਾ। ਉਸ ਤੋਂ ਬਾਅਦ 'ਚ ਇਸ ਦੀ ਨਜ਼ਰ ਘਟਦੀ ਘਟਦੀ 100% ਬਲਾਈਂਡ ਤੱਕ ਪਹੁੰਚ ਗਿਆ ਜੀ। ਹੁਣ ਇਸ ਨੂੰ ਬਿਲਕੁਲ ਦਿਖਾਈ ਨਹੀਂ ਦਿੰਦਾ ਜੀ। ਅੱਜ ਸਾਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਇਸ ਨੇ UGC ਨੈੱਟ ਦਾ ਜੋ ਟੈਸਟ ਹੈ, ਉਹ ਕੁਆਲੀਫਾਈ ਕਰ ਲਿਆ ਜੀ। ਮੇਰੇ ਹਿਸਾਬ ਦੇ ਨਾਲ ਸਾਡੇ ਇਲਾਕੇ ਦੇ ਵਿੱਚ ਇਹ ਪਹਿਲਾ ਬੱਚਾ ਜਿਸ ਨੇ UGC ਨੈੱਟ ਦਾ ਟੈਸਟ ਕਲੀਅਰ ਕੀਤਾ 2025 ਦਾ ਤੇ ਸਾਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ। ਹਾਂਜੀ।
ਧੰਨਵਾਦ। ਸਾਡੇ ਨਾਲ ਮਨਜਿੰਦਰਜੀਤ ਸਿੰਘ ਦੀ ਮਾਤਾ ਜੀ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਮੈਮ, ਪਹਿਲਾਂ ਤਾਂ ਤੁਹਾਨੂੰ ਬਹੁਤ ਮੁਬਾਰਕਾਂ, ਤੁਹਾਡੇ ਬੱਚੇ ਨੇ ਐਡਾ ਵੱਡਾ ਮੁਕਾਮ ਹਾਸਲ ਕੀਤਾ ਹੈ, ਕਿਉਂਕਿ ਮਾਂ ਜਿਹੜੀ ਹੁੰਦੀ ਆ, ਮਾਂ ਨੂੰ ਪਤਾ ਹੁੰਦਾ ਜਦੋਂ ਆਪਣੇ 9 ਮਹੀਨੇ ਆਪਣੇ ਪੇਟ 'ਚ ਵੀ ਰੱਖਣਾ, ਉਸ ਤੋਂ ਬਾਅਦ ਬੱਚੇ ਨੇ ਛੋਟੇ ਤੋਂ ਲੈ ਕੇ ਵੱਡੇ ਤੱਕ ਜਿਹੜਾ, ਕਿਉਂਕਿ ਫਾਦਰ ਸਾਹਿਬ ਨੇ ਸਵੇਰੇ ਕੰਮ ਤੇ ਨਿਕਲਣਾ, ਸ਼ਾਮ ਨੂੰ ਵਾਪਸ ਆਉਣਾ ਹੁੰਦਾ, ਕਿ ਵੀ ਇਹਨਾਂ ਦੇ ਫਾਦਰ ਦੱਸਿਆ ਤੁਸੀਂ ਬਾਹਰ ਰਹਿੰਦੇ ਰਹੇ, ਪਰ ਉਸ ਦੇ ਬਾਵਜੂਦ ਵੀ ਅੱਜ ਬੱਚੇ ਨੇ ਇਸ ਮੁਕਾਮ ਹਾਸਲ ਕੀਤਾ। ਤੁਹਾਡੀ ਮਿਹਨਤ ਜਿਹੜੀ ਬਹੁਤ ਰੰਗ ਲਿਆਈ ਹੈ, ਕਿਵੇਂ ਦੇਖਦੇ ਸੀ?
ਵਾਹਿਗੁਰੂ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਸ ਤਰ੍ਹਾਂ ਕਿ ਜਦੋਂ ਬੱਚਾ 1 ਸਾਲ ਦਾ ਸੀਗਾ, ਜਦੋਂ ਸਾਨੂੰ ਪਤਾ ਲੱਗਾ ਕਿ ਇਹਦੀ ਨਜ਼ਰ ਥੋੜ੍ਹੀ ਵੀਕ ਹੈ, ਫਿਰ ਅਸੀਂ ਡਾਕਟਰਾਂ ਨੂੰ ਚੈੱਕ ਕਰਵਾਇਆ ਤਾਂ ਉਹਨਾਂ ਨੇ ਦੱਸਿਆ ਵੀ ਇਹ ਮਤਲਬ ਬਾਈ ਬਰਥ ਹੀ ਇਸ ਤਰ੍ਹਾਂ ਦਾ, ਇਹਦੀ 70%, 25% ਇਹਦੀ ਨਜ਼ਰ ਸੀਗੀ। ਉਸ ਤੋਂ ਬਾਅਦ ਇਹਦਾ ਪ੍ਰੋਪਰ ਇਲਾਜ ਵੀ ਚੱਲਦਾ ਰਿਹਾ। ਫਿਰ ਇਲਾਜ ਕਰਾਉਣ ਦੇ ਬਾਵਜੂਦ ਵੀ ਇਸ ਤਰ੍ਹਾਂ ਪੜ੍ਹਦਾ ਰਿਹਾ, ਨਰਸਰੀ ਤੋਂ ਲੈ ਕੇ ਪਲੱਸ 10th ਤੱਕ ਇਹਨੇ ਬਹੁਤ ਵਧੀਆ ਪੜ੍ਹਾਈ ਕੀਤੀ। ਥੋੜ੍ਹੀ ਨਜ਼ਰ ਇਹਨੂੰ ਜਿੱਦਾਂ ਆਪ ਥੋੜ੍ਹਾ ਲਾਗੇ ਕਰਕੇ ਦੇਖਦਾ ਸੀ, ਪੜ੍ਹਦਾ ਸੀ, ਬਹੁਤ ਵਧੀਆ ਪੜ੍ਹਦਾ ਸੀਗਾ। ਉਸ ਤੋਂ ਬਾਅਦ ਪਲੱਸ 2 ਵੀ ਇਹਨੇ ਆਪ ਥੋੜ੍ਹਾ ਬਹੁਤਾ ਜਿਸ ਤਰ੍ਹਾਂ ਕੀਤਾ। 10th ਵਿੱਚ ਇਹਨੂੰ ਮਤਲਬ ਰਾਈਟਰ ਮਿਲਿਆ ਸੀਗਾ ਸਕਰਾਈਬਨ ਨਾਲ, ਪਲੱਸ 2 ਵਿੱਚ ਵੀ। ਫਿਰ ਇਹਨੇ BA ਕੀਤੀ, ਉਹ ਵੀ ਇਹਨੇ ਇਸ ਤਰ੍ਹਾਂ ਕੀਤੀ। BA ਦੇ ਵਿੱਚ ਥੋੜ੍ਹਾ ਜ਼ਿਆਦਾ ਵੀਕਨੈਸ ਹੋ ਗਈ, ਜਿਸ ਤਰ੍ਹਾਂ ਮਤਲਬ ਕਾਫੀ ਇਲਾਜ ਕਰਵਾਉਂਦੇ ਰਹੇ ਇਹਦਾ। ਇਲਾਜ ਕਰਵਾਉਣ ਦੇ ਬਾਅਦ ਵੀ ਇਹਨੂੰ ਮਤਲਬ ਨਜ਼ਰ ਇਹਦੀ ਬਿਲਕੁਲ, ਜਿਸ ਤਰ੍ਹਾਂ ਸਾਨੂੰ ਡਾਕਟਰ ਦਲਜੀਤ ਦੇ ਦਿਖਾਉਂਦੇ ਰਹੇ ਅੰਮ੍ਰਿਤਸਰ ਦੇ, ਉਹਨਾਂ ਨੇ ਦੱਸਿਆ ਕਿ ਇਹਦੀ ਮਤਲਬ ਨਜ਼ਰ ਜਿਹੜੀ ਸ਼ੁਰੂ ਤੋਂ ਇਸ ਤਰ੍ਹਾਂ, ਪਹਿਲੇ ਸ਼ੁਰੂ ਤੋਂ ਹੀ ਉਹਨਾਂ ਨੇ ਇਹਨੇ ਕਿਹਾ ਵੀ, ਉਹਨਾਂ ਨੇ ਕਿਹਾ ਇਹ ਨਾ ਮੋਤੀਆ ਹੈ, ਮੋਤੀਆ ਦਾ। ਫਿਰ ਇਸ ਕਾ ਚਲੋ ਇਹਦਾ ਕੀ ਇਲਾਜ? ਕਹਿੰਦੇ ਆਪਰੇਸ਼ਨ ਕਰਾਂਗੇ, ਪਰ ਅਸੀਂ ਇਹ ਨਹੀਂ ਕਹਿੰਦੇ ਸਕਸੈਸਫੁਲ ਹੋਏਗਾ, ਕਿਉਂਕਿ ਇਹਦੀ ਨਜ਼ਰ ਸ਼ੁਰੂ ਤੋਂ ਹੀ ਘੱਟ ਹੋਣ ਕਾਰਨ ਬਾਵਜੂਦ ਵੀ ਇਹ ਮਤਲਬ ਕਿ ਕਰ ਦਿੰਦੇ ਹਾਂ ਚਲੋ, ਪਰ ਇਹ ਨਾ ਤੁਸੀਂ ਕਹੋ ਡਾਕਟਰ ਨੂੰ ਕਿ ਤੁਸੀਂ ਇਹ ਤੁਹਾਡਾ ਕਸੂਰ ਹੈ। ਅਸੀਂ ਉਹਨਾਂ ਨੇ ਚਲੋ ਇਲਾਜ ਕੀਤਾ, ਪਰ ਇਹਨੂੰ ਫਰਕ ਨਹੀਂ ਪਿਆ। ਉਸ ਤੋਂ ਬਾਅਦ ਚਲੋ ਇਹਨੇ ਉਦੋਂ BA ਕਰਤਾ ਸੀਗਾ, BA ਨਹੀਂ BEd ਕਰਦਾ ਸੀਗਾ। BEd ਕਰਨ ਦੇ ਬਾਵਜੂਦ ਚਲੋ ਇਹਨੇ BEd ਕਰ ਲਈ, ਉਹ ਵੀ ਸਕਰਾਈਬ ਮਿਲਦਾ ਰਿਹਾ। ਫਿਰ BEd ਕਰਨ ਦੇ ਬਾਵਜੂਦ ਇਹਨੇ ਟੈਟ ਵੀ ਕਲੀਅਰ ਕੀਤਾ। ਉਸ ਤੋਂ ਬਾਅਦ ਪੋਸਟ ਗ੍ਰੈਜੂਏਸ਼ਨ ਐਡਮਿਸ਼ਨ ਲਈ ਅਤੇ ਉਹਨੇ ਕਰਨ ਦੇ ਬਾਵਜੂਦ ਇਹਨੇ ਫਿਰ ਚਲੋ UGC ਦਾ ਨੈੱਟ ਦਾ ਟੈਸਟ ਕਲੀਅਰ ਕੀਤਾ। ਸਾਨੂੰ ਬੜੀ ਖੁਸ਼ੀ ਹੋਈ, ਕਿਉਂਕਿ ਮੈਂ ਬਹੁਤ ਮਿਹਨਤ ਕੀਤੀ ਹੈ ਬੱਚੇ ਕਰਕੇ। ਦਿਨ ਰਾਤ ਅਸੀਂ ਜਿੱਦਾਂ ਜਾਣਾ, ਮੈਂ ਕਿਤੇ ਨਹੀਂ ਸੀ ਜਾਂਦੀ ਹੁੰਦੀ ਇਸ ਬੱਚੇ ਕਰਕੇ। ਇਹਨੇ ਕਾਲਜ ਛੱਡਣ ਜਾਣਾ, ਲੈਣ ਜਾਣਾ, MA ਕਰਦਾ ਸੀ ਕਾਲਜ, ਦੋ ਟਾਈਮ ਮੈਂ ਇਹਨੂੰ ਜਾਂਦੀ ਹੁੰਦੀ ਛੱਡਣ। ਬਾਕੀ ਖਾਣ ਪੀਣ ਦਾ ਤਾਂ ਚਲੋ ਇਹਨੇ ਨਹੀਂ ਕਦੇ ਕੀਤਾ ਸੀ, ਜੋ ਖਾਣਾ ਵਗੈਰਾ ਜੋ ਜਿੱਥੇ ਜਾਣਾ, ਬਾਕੀ ਇਹਨੂੰ ਘਰ ਦਾ ਸਾਰਾ ਪਤਾ ਸੀਗਾ ਕਿੱਥੇ ਕੀ ਕਰਨਾ, ਜੋ ਚੀਜ਼ ਸਭ ਕੁਛ ਕਰਦਾ ਸੀਗਾ। ਪਰ ਇਹ ਸੀ ਜਾਣ ਆਉਣ ਦੀ ਥੋੜ੍ਹੀ ਇਹਨੂੰ ਦਿੱਕਤ ਆਉਂਦੀ ਸੀ, ਉਹਦੇ ਕਰਕੇ ਮੈਂ ਇਹਦੇ ਨਾਲ ਹੀ ਰਹੀ।
ਬਚਪਨ 'ਚ ਕਿਹੋ ਜਿਹਾ ਸੀਗਾ?
ਬਚਪਨ 'ਚ ਬਹੁਤ ਸੋਹਣਾ ਸੀ ਇਹ ਤੇ ਮਤਲਬ ਇਹਦਾ ਜਿੱਦਾਂ ਬਾਈ ਬਰਥ ਸੀਗਾ, ਬਹੁਤ ਵਧੀਆ ਸੀਗਾ, ਸਮਾਰਟ ਸੀਗਾ, ਸਾਰਾ ਕੁਛ ਵਧੀਆ ਸੀ, ਐਕਟਿਵ ਸੀਗਾ।
ਬਚਪਨ ਦੇ ਵਿੱਚ ਜਦੋਂ ਇਹ ਖੇਲਦਾ ਕੂਦਦਾ ਸੀਗਾ, ਸ਼ਰਾਰਤੀ ਸੀਗਾ, ਪੜ੍ਹਾਈ ਵਿੱਚ ਕਿੱਦਾਂ ਦੇ ਉਹਦੇ?
ਪੜ੍ਹਾਈ ਬਾਰੇ ਬਹੁਤ ਵਧੀਆ, ਤੁਹਾਨੂੰ ਦੱਸਿਆ ਸਟਾਰਟਿੰਗ ਵਿੱਚ ਇਹਨੂੰ ਬਹੁਤ ਸ਼ੌਂਕ ਸੀਗਾ ਪੜ੍ਹਨ ਦਾ। ਜਿੱਦਾਂ ਮੇਰੇ ਮਤਲਬ ਜੇਠ ਦਾ ਬੇਟਾ ਸੀਗਾ ਤੇ ਉਹ ਸਕੂਲ ਜਾਂਦਾ ਸੀ ਤੇ ਕਹਿੰਦਾ ਮੈਂ ਵੀ ਮੰਮਾ ਪੈਣਾ, ਤੇ ਸਾਨੂੰ ਉਸ ਵੇਲੇ ਬਹੁਤ ਮਹਿਸੂਸ ਹੋਇਆ ਵੀ ਇਹਨੂੰ ਕਿੱਦਾਂ ਸਕੂਲ ਜਾਏਗਾ। ਪਰ ਇਹਨੂੰ ਅਸੀਂ ਪਾਤਾ ਸਕੂਲ, ਜਾਣ ਲੱਗ ਪਿਆ। ਜਿੱਦਾਂ ਪਿੰਡ ਹੀ ਸੀਗਾ, 2-4 ਮਹੀਨੇ ਗਿਆ, ਫਿਰ ਅਸੀਂ ਦਿੱਲੀ ਚਲੇ ਗਏ, ਫਿਰ ਇਹਨੂੰ ਦਿੱਲੀ ਪਾਇਆ। ਇਹਨੇ ਮਤਲਬ ਇੰਨੀ ਕੁ ਮਿਹਨਤ ਕੀਤੀ ਕਿ ਫਸਟ ਆਉਂਦਾ ਸੀਗਾ।
ਤੁਸੀਂ ਕਿਸੇ ਨਾ ਕਿਤੇ ਨਾ ਕਿਤੇ ਤੁਸੀਂ ਹੌਸਲਾ ਛੱਡ ਚੁੱਕੇ ਸੀ ਵੀ ਬੱਚੇ ਨੇ ਕਿੱਦਾਂ ਸਕੂਲ ਜਾਣਾ, ਕਿੱਦਾਂ ਨਹੀਂ ਜਾਣਾ, ਪਰ ਅੱਜ ਬੱਚੇ ਨੇ ਟੈਟ ਦਾ ਜਿਹੜਾ ਸੀ, ਉਹ ਦੂਸਰੀ ਟੈਟ ਦਾ ਜਿਹੜਾ ਟੈਸਟ ਕਲੀਅਰ ਕਰਤਾ, ਹੁਣ ਮਾਣ ਮਹਿਸੂਸ ਹੋ ਰਿਹਾ?
ਹਾਂਜੀ, ਬਹੁਤ ਮਾਣ। ਉਦੋਂ ਤਾਂ ਹੁੰਦਾ ਹੀ ਜਦੋਂ ਬੱਚੇ ਦੀ ਥੋੜ੍ਹੀ ਕਮੀ ਜਿਹੜੀ ਹੈ ਨਾ, ਉਹ ਅੱਜ ਕਮੀ ਸਾਰੀਆਂ ਨੇ ਪੂਰੀਆਂ ਕਰ ਦਿੱਤੀਆਂ ਨੇ ਵੀ ਪਰਮਾਤਮਾ ਨੇ ਉਹ ਸਹਾਈ ਹੈ ਸਾਡੇ ਨਾਲ 24 ਘੰਟੇ। ਉਹਨਾਂ ਨੇ ਬਹੁਤ ਮਿਹਨਤ ਕੀਤੀ। ਚਲੋ ਸਾਨੂੰ ਉਹਨਾਂ ਨੇ ਕਹਿੰਦੇ ਹੁੰਦੇ ਨਾ, ਉਹ ਸਾਡੇ ਨਾਲ ਤੁਰੇ ਸੀ ਜਾਂ ਉਹਨਾਂ ਨੇ ਸਾਨੂੰ ਹੱਲਾਸ਼ੇਰੀ ਦਿੱਤੀ ਵੀ ਬੱਚੇ ਨੂੰ ਕਿਸੇ ਮੁਕਾਮ 'ਤੇ ਪਹੁੰਚਾਉਣਾ ਹੈ, ਉਹ ਮਹਾਰਾਜ।
ਪਰਿਵਾਰ 'ਚ ਕੌਣ ਕੌਣ ਹੈ ਤੁਹਾਡੇ?
ਪਰਿਵਾਰ 'ਚ ਮੇਰੇ ਦੋਨੋਂ ਬੇਟੇ ਨੇ, ਮੇਰੇ ਪਾਪਾ ਨੇ। ਹਾਂਜੀ।
ਬੇਟਾ ਜੁਦਾ ਕਰਦਾ?
ਦੂਸਰਾ ਕੈਨੇਡਾ ਗਿਆ। ਹਾਂਜੀ ਹਾਂਜੀ।
ਸੋ ਤੁਸੀਂ ਦੇਖ ਸਕਦੇ ਹੋ ਵੀ ਇੱਕ ਮਾਂ ਦੇ ਚਿਹਰੇ ਤੇ ਜਿਹੜੀ ਖੁਸ਼ੀ ਹੈ ਵੀ ਕਿਤੇ ਨਾ ਕਿਤੇ ਉਹਨਾਂ ਨੇ ਹੌਸਲਾ ਛੱਡਤੇ, ਪਰ ਬੱਚੇ ਦੇ ਕਹਿਣ ਦੇ ਨਾਲ ਉਹਨਾਂ ਨੇ ਕਿਹਾ ਵੀ ਚੱਲ ਕੋਈ ਨਹੀਂ, ਜੇ ਤੂੰ ਪੜ੍ਹਨਾ ਚਾਹੁੰਦਾ ਤੇ ਪੜ੍ਹ ਦੇ। ਬੱਚੇ ਦੇ ਪੜ੍ਹਨ ਦੇ ਨਾਲ ਅੱਜ ਬੱਚੇ ਨੇ ਦੇਖੋ ਇਸ ਐਡਾ ਵੱਡਾ ਮੁਕਾਮ ਹਾਸਲ ਕੀਤਾ, ਜੇ ਮਾਂ-ਬਾਪ ਦੀ ਅੱਖਾਂ ਦੇ ਵਿੱਚ ਨਮੀ ਵੀ ਤੇ ਖੁਸ਼ੀ ਵੀ ਹੈ ਵੀ ਸਾਡੇ ਬੱਚੇ ਨੇ ਐਡਾ ਵੱਡਾ ਮੁਕਾਮ ਹਾਸਲ ਕੀਤਾ। ਉਹਨਾਂ ਦਾ ਇਹੀ ਕਹਿਣਾ ਹੈ ਕਿ ਪੰਜਾਬ ਸਰਕਾਰ ਦੇ ਬੱਚੇ ਦੀ ਕੁਆਲੀਫਿਕੇਸ਼ਨ ਨੂੰ ਲੈ ਕੇ ਬੱਚੇ ਨੂੰ ਜਿਹੜੀ ਹੈ ਉਹਦੀ ਕੁਆਲੀਫਿਕੇਸ਼ਨ ਦੇ ਹਿਸਾਬ ਨਾਲ ਜਿਹੜੀ ਉਹਦੀ ਨੌਕਰੀ ਜਿਹੜੀ ਉਹ ਦਿੱਤੀ ਜਾਵੇ।